ਨਮਾ ਇਹਨਾਂ ਨੇ ਕੀਤਾ ਸਾਜ਼ਿਸ਼ ਦੇ ਲਈ ਪੰਜਾਬ ਨੂੰ ਤੇ ਪੰਜਾਬੀਓ ਨੂੰ ਬਦਨਾਮ ਕਰਨ ਲਈ ਜਿਹੜੇ ਅਮਰੀਕਾ ਤੋਂ 트ੰਪ ਸਰਕਾਰ ਬਣੀ ਤੇ ਇਹਨਾਂ ਨੇ ਡਿਪੋਟ ਕਰਨੇ ਸ਼ੁਰੂ ਕਰਤੇ ਜਿਹੜੇ ਵੱਖ-ਵੱਖ ਮੁਲਕਾਂ ਦੇ ਜਿਹੜੇ ਉੱਥੇ ਗੈਰ ਗੈਰ ਕਾਨੂੰਨੀ ਤਰੀਕੇ ਨਾਲ ਗਏ ਸੀ ਤਾਂ ਪਹਿਲਾ ਜਾਜ ਉਹਨਾਂ ਨੇ ਅੰਮ੍ਰਿਤਸਰ ਲਾਇਆ ਤੁਸੀਂ ਉਸ ਵੇਲੇ ਮੀਡੀਆ ਸਾਰੇ ਮੌਜੂਦ ਸੀ ਅੰਮ੍ਰਿਤਸਰ ਜਿਹਦੇ ਵਿੱਚ 33 ਗੁਜਰਾਤੀ ਦੇ ਸੀ 33 ਰਣ ਦੇ ਸੀ 30 ਪੰਜਾਬ ਦੇ ਸੀ ਦੋ ਮਹਾਰਾਠੀ ਦੇ ਸੀ ਇੱਕ ਮੇਰੇ ਖਿਆਲ ਚ ਉੱਤਰਾਖੰਡ ਦੇ ਸੀ ਇਹ ਤੇ ਚਲੋ ਪਹਿਲਾ ਜਹਾਜ ਉਹ ਲਾ ਲਿਆ ਪਤਾ ਨਹੀਂ ਕੀ ਕਟੇਰੀਆ ਹੁਣ ਦੂਜਾ ਜਹਾਜ ਆ ਰਿਹਾ ਹੈ ਦੂਜਾ ਜਹਾਜ਼ ਵੀ ਕਹਿੰਦੇ ਅੰਮ੍ਰਿਤਸਰ ਨੂੰ ਗਈ ਕੱਲ ਨੂੰ ਕਿਉਂ ਜੀ ਅੰਮ੍ਰਿਤਸਰ ਚੁਣਨ ਦਾ ਕਰਟੇਰੀਆ ਦੱਸਿਆ ਮੈਨੂੰ ਕੇਂਦਰ ਸਰਕਾਰ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਵਿਦੇਸ਼ ਮੰਤਰਾਲਾ ਅੰਮ੍ਰਿਤਸਰ ਨੂੰ ਕਿਉਂ ਚੁਣਦੇ ਤੁਸੀਂ ਬਦਨਾਮ ਕਰਨ ਨੂੰ ਪਾਸ ਤੇ ਚੁਣਦੇ ਪੰਜਾਬੀਆਂ ਨੂੰ ਬਦਨਾਮ ਕਰਨ ਵਾਸਤੇ ਚੁਣਦੇ ਤੁਸੀਂ